ਪਹਿਲੀ Kit ਤੁਸੀਂ ਹਜੇ ਜਮ੍ਹਾਂ ਕਰਾਉਣੀ ਆ ਤੇ ਮਾਲਕ ਤੁਹਾਨੂੰ ਕਹਿ ਰਿਹਾ ਆ ਕਿ ਤੁਹਾਡੀ ਈਮੇਲ ਕੀਤੀ ਹੋਈ ਆ Prefettura ਨੂੰ, ਪਰ ਕੋਈ ਜਵਾਬ ਨਹੀਂ ਆ ਰਿਹਾ। ਜਦੋਂ ਜਵਾਬ ਆਊਗਾ, ਅਪੁਆਇੰਟਮੈਂਟ ਮਿਲੂਗੀ, ਤਾਂ ਤੁਹਾਡੀ Kit ਜਮ੍ਹਾਂ ਹੋਊਗੀ। ਇਸ ਹਾਲਾਤ ਵਿੱਚ ਤੁਸੀਂ ਕੀ ਕਰ ਸਕਦੇ ਆ? ਤੁਹਾਡੇ ਹੱਥ ਵਿੱਚ ਕੀ ਆ? ਤੁਹਾਡੇ ਕੋਲ ਕੀ ਆਪਸ਼ਨ ਆ? ਸਭ ਤੋਂ ਪਹਿਲਾਂ ਤੁਸੀਂ ਇਹ ਚੈੱਕ ਕਰੋ ਕਿ ਤੁਹਾਡਾ Nulla Osta ਕਿਹੜੇ ਸਾਲ ਦਾ ਆ। ਜੇ ਤੁਹਾਡਾ Nulla Osta ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦਾ ਆ ਤੇ ਤੁਸੀਂ ਈਮੇਲ ਕੀਤੀ ਹੋਈ ਆ Prefettura ਨੂੰ, ਤਾਂ ਤੁਸੀਂ ਲੀਗਲ ਨੋਟਿਸ ਪਾ ਸਕਦੇ ਆ। ਜੇ ਤੁਹਾਨੂੰ ਬਹੁਤ ਟਾਈਮ ਹੋ ਗਿਆ ਆ, ਛੇ ਸੱਤ ਮਹੀਨੇ ਹੋ ਗਏ ਈਮੇਲ ਕੀਤੀ ਨੂੰ, ਤੁਸੀਂ Prefettura ਨੂੰ ਵਕੀਲ ਥਰੂ ਲੀਗਲ ਨੋਟਿਸ ਪਾਉਣਾ ਆ, sollecito ਪਾਉਣੀ ਆ, ਤਾਂ ਕਿ ਉਹ ਛੇਤੀ ਤੋਂ ਛੇਤੀ ਤੁਹਾਨੂੰ ਅਪੁਆਇੰਟਮੈਂਟ ਦੇਣ Kit ਲੈਣ ਦੇ ਲਈ। ਜੇ ਤੁਹਾਡਾ Nulla Osta ਦੋ ਹਜ਼ਾਰ ਪੱਚੀ ਦਾ ਆ, ਤਾਂ ਫਿਰ ਜਿਹੜਾ ਤੁਹਾਡਾ ਪ੍ਰੋਸੈਸ ਆ ਉਹ ਈਮੇਲ ਰਾਹੀਂ ਨਹੀਂ ਹੋਣਾ। ਤੁਹਾਡਾ ਪ੍ਰੋਸੈਸ ਸਾਰਾ online ਹੋਣਾ ਆ, SPID I D ਤੋਂ ਹੋਣਾ ਆ। ਜਿਸ SPID I D 'ਤੇ ਤੁਹਾਡਾ Nulla Osta ਨਿਕਲਿਆ ਸੀਗਾ, ਉਸੇ SPID I D 'ਤੇ ਲੌਗਇਨ ਕਰਕੇ ਤੁਸੀਂ ਆਪਣੇ ਵੀਜ਼ਾ ਦੇ ਡਿਟੇਲ ਪਾਉਣੇ ਆ ਤੇ ਆਪਣੀ ਜੋ ਤੁਹਾਡੀ ਏਅਰਪੋਰਟ 'ਤੇ ਇਮੀਗ੍ਰੇਸ਼ਨ ਹੋਈ ਆ ਉਹਦੇ ਡਿਟੇਲ ਪਾਉਣੇ ਆ। ਤੇ ਉਹਦੇ ਨਾਲ ਕੀ ਹੋਊਗਾ, ਤੁਹਾਨੂੰ ਬਾਅਦ ਵਿੱਚ Prefettura ਵੱਲੋਂ PEC 'ਤੇ ਤੇ SPID 'ਤੇ ਕੰਟਰੈਕਟ ਆਊਗੀ। ਉਸ ਕੰਟਰੈਕਟ ਨੂੰ ਤੁਸੀਂ ਸਾਈਨ ਕਰਕੇ ਫਿਰ online ਹੀ ਅਪਲੋਡ ਕਰਨਾ ਆ ਤੇ ਫਿਰ ਤੁਹਾਨੂੰ ਉੱਥੇ ਹੀ ਦੋ ਸੌ ਨੌ ਜਿਹੜਾ Modulo ਹੁੰਦਾ ਆ, Modulo duecentonove ਮਿਲ ਜਾਣਾ ਆ। ਤੁਸੀਂ ਉਹ ਡਾਊਨਲੋਡ ਕਰਕੇ ਆਪਣੀ Kit ਜਮ੍ਹਾਂ ਕਰ ਸਕਦੇ ਆ। ਯਾਨੀ ਕਿ ਜੇ ਤੁਹਾਡਾ Nulla Osta ਦੋ ਹਜ਼ਾਰ ਪੱਚੀ ਦਾ ਆ, ਤਾਂ ਤੁਹਾਨੂੰ Prefettura ਜਾਣ ਦੀ ਲੋੜ ਨਹੀਂ, ਤੁਹਾਨੂੰ ਅਪੁਆਇੰਟਮੈਂਟ ਦੀ ਵੇਟ ਕਰਨ ਦੀ ਲੋੜ ਨਹੀਂ। ਤੁਸੀਂ ਆਪਣਾ ਸਾਰਾ ਪ੍ਰੋਸੈਸ online ਕਰਕੇ ਦੋ ਸੌ ਨੌ ਲੈ ਕੇ Kit ਜਮ੍ਹਾਂ ਕਰ ਸਕਦੇ ਆ। ਸੋ ਸਭ ਤੋਂ ਪਹਿਲਾਂ ਇਹ ਚੈੱਕ ਕਰੋ ਕਿ ਤੁਹਾਡਾ Nulla Osta ਕਿਹੜੇ ਸਾਲ ਦਾ ਹੈ ਤੇ ਉਸ ਅਕੋਰਡਿੰਗ ਤੁਸੀਂ ਆਪਣਾ ਪ੍ਰੋਸੈਸ ਕਰੋ।